ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ। ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ। ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ। ਕਿਸੇ ਦੀਆਂ ਗੱਲਾਂ ਵਿੱਚ ਆਉਣਾ ਛੱਡ ਦੇ, ਕਿਸੇ ਦੀਆਂ ਗੱਲਾਂ ਵਿੱਚ ਆਉਣਾ ਛੱਡ ਦੇ। ਮੇਰੇ ਪ੍ਰਤੀ ਵਹਿਮ ਦਿਲੋਂ ਕੱਢ ਦੇ, ਮੇਰੇ ਪ੍ਰਤੀ ਵਹਿਮ ਦਿਲੋਂ ਕੱਢ ਦੇ। ਕਰ ਖੁੱਲ੍ਹ ਗੱਲ ਰੱਖ ਦਿਲ ਕੋਈ ਨਾ, ਰੱਖ ਦਿਲ। ਕਿਸੇ ਦੀਆਂ ਗੱਲਾਂ ਵਿੱਚ ਆਉਣਾ ਛੱਡ ਦੇ, ਮੇਰੇ ਪ੍ਰਤੀ ਵਹਿਮ ਦਿਲੋਂ ਕੱਢ ਦੇ। ਕਰ ਖੁੱਲ੍ਹ ਗੱਲ ਦਿਲ ਰੱਖ ਕੋਈ ਨਾ, ਕਰ ਗੱਲ ਖੁੱਲ੍ਹ ਰੱਖ ਦਿਲ ਕੋਈ ਨਾ। ਬੇਸ਼ੱਕ ਕੱਢ ਲੈ ਗੁਬਾਰ ਤੂੰ ਸਾਰਾ, ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਤੇਰੇ ਮੂੰਹ ਇਹੋ ਗੱਲ ਜੱਚਦੀ ਨਾ ਯਾਰਾ। ਤੇਰੇ ਮੂੰਹ ਇਹੋ ਗੱਲ ਜੱਚਦੀ ਨਾ ਯਾਰਾ। ਸ਼ੋਹਰਤ ਮੇਰੀ ਦੇਖ ਪੋਸ਼ਾਕਾਂ ਤੇ ਨਾ ਜਾ, ਸ਼ੋਹਰਤ ਮੇਰੀ ਦੇਖ, ਸ਼ੋਹਰਤ ਮੇਰੀ ਦੇਖ ਪੋਸ਼ਾਕਾਂ ਤੇ ਨਾ ਜਾ। ਦੇਖ ਮੇਰੀ ਸਾਦਗੀ ਹੱਥ ਤੂੰ ਮਿਲਾ, ਦੇਖ ਮੇਰੀ ਸਾਦਗੀ ਹੱਥ ਤੂੰ ਮਿਲਾ। ਮੰਗਵੀਆਂ ਵਸਤਾਂ ਨਾਲ ਨਾ ਭਰਮਾਵਾਂ, ਮੰਗਵੀਆਂ ਵਸਤਾਂ ਨਾਲ ਨਾ ਭਰਮਾਵਾਂ। ਛੋਟੀ ਜਿਹੀ ਕੁੱਲੀ ਨਾ ਤਖਤ ਹਜ਼ਾਰਾਂ, ਛੋਟੀ ਜਿਹੀ ਕੁੱਲੀ ਨਾ ਤਖਤ ਹਜ਼ਾਰਾਂ। ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ। ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ। ਬੇਸ਼ੱਕ ਤੇਰੇ ਪਿੱਛੇ ਕੰਮ ਕਾਰ ਛੱਡਿਆ, ਬੇਸ਼ੱਕ ਤੇਰੇ ਪਿੱਛੇ ਕੰਮ ਕਾਰ ਛੱਡਿਆ, ਬੇਸ਼ੱਕ ਤੇਰੇ ਪਿੱਛੇ ਕੰਮ ਕਾਰ ਛੱਡਿਆ, ਤਾਹੀਂ ਪਰਿਵਾਰ ਮੇਰੇ ਘਰੋਂ ਕੱਢਿਆ, ਤਾਹੀਂ ਪਰਿਵਾਰ ਮੇਰੇ ਘਰੋਂ ਕੱਢਿਆ। ਦਿਲੋਂ ਕੱਢ ਨੈਣ ਜੋਤੀਏ, ਦਿਲੋਂ ਕੱਢ ਨੈਣ ਜੋਤੀਏ, ਸੰਗਰੂਰ ਵੀ ਦੇ ਦਿਲ ਤੇ ਨਾ ਭਾਰ ਪਾਈ ਸਾਰਾ। ਦਿਲੋਂ ਕੱਢ ਨੈਣ ਜੋਤੀਏ, ਸੰਗਰੂਰ ਵੀ ਦੇ ਦਿਲ ਤੇ ਨਾ ਭਾਰ ਪਾਈ ਪਾਰਾ। ਬੇਸ਼ੱਕ ਕੋਈ ਪਾਗਲ ਕਹੇ ਕੋਈ ਆਵਾਰਾ, ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਬੇਸ਼ੱਕ ਕੋਈ ਕਹੇ ਪਾਗਲ ਆਵਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ, ਤੇਰੇ ਮੂੰਹੋਂ ਇਹੋ ਗੱਲ ਜੱਚਦੀ ਨਾ ਯਾਰਾ।